ਪ੍ਰਧਾਨ ਮੰਤਰੀ ਸਾਹਿਬ ਨੇ ਆਪਦੀ ਕੁਰਸੀ ਕਿਵੇਂ ਬਚਾਉਣੀ ਹੈ ਸਿਰਫ ਔਰ ਸਿਰਫ ਇਸ ਬਜਟ ਦੇ ਵਿੱਚ ਉਹ ਪ੍ਰਮੁਖਤਾ ਤੇ ਪ੍ਰਤੱਖਤਾ ਦੇ ਨਾਲ ਸਾਹਮਣੇ ਆਇਆ ਅੱਜ ਜੋ ਬਜਟ ਪੇਸ਼ ਕੀਤਾ ਹੈ ਸਮੁੱਚੇ ਦੇਸ਼ ਦੇ ਲਈ ਰਾਜਾਂ ਦੇ ਲਈ ਔਰ ਹਰ ਵਰਗ ਦੇ ਲਈ ਇਹੋ ਜਿਹਾ ਵਿਨਾਸ਼ਕਾਰੀ ਬਜਟ ਕਦੇ ਸ਼ਾਇਦ ਕਿਸੇ ਸਰਕਾਰ ਨੇ ਨਾ ਪੇਸ਼ ਕੀਤਾ ਹੋਵੇ ਵੈਸੇ ਤਾਂ ਇਹ ਸਰਕਾਰ ਭਾਜਪਾ ਸਰਕਾਰ ਐਨਡੀਏ ਸਰਕਾਰ ਜਿਹੜੀ ਹਮੇਸ਼ਾ ਬੜੇ ਜ਼ੋਰ ਸ਼ੋਰ ਦੇ ਨਾਲ ਸਭ ਦਾ ਸਾਥ ਸਭ ਦਾ ਵਿਕਾਸ ਦੀਆਂ ਗੱਲਾਂ ਕਰਦੇ ਰਹੇ ਨੇ ਪਰ ਉਸ ਦੇ ਬਿਲਕੁਲ ਉਲਟ ਮੈਂ ਸਮਝਦਾ ਕਿ ਅੱਜ ਜੋ ਬਜਟ ਪੇਸ਼ ਕੀਤਾ ਹੈ ਇਹੋ ਜਿਹਾ ਵਿਨਾਸ਼ਕਾਰੀ ਬਜਟ ਸਮੁੱਚੇ ਦੇਸ਼ ਦੇ ਲਈ ਰਾਜਾਂ ਦੇ ਲਈ ਔਰ ਹਰ ਵਰਗ ਦੇ ਲਈ ਇਹੋ ਜਿਹਾ ਵਿਨਾਸ਼ਕਾਰੀ ਬਜਟ ਕਦੇ ਸ਼ਾਇਦ ਕਿਸੇ ਸਰਕਾਰ ਨੇ ਨਾ ਪੇਸ਼ ਕੀਤਾ ਹੋਵੇ ਸਭ ਤੋਂ ਪਹਿਲਾ ਇੰਡੀਕੇਟਰ ਬਜਟ ਕਿਹੋ ਜਿਹਾ ਹੈ ਉਹਦਾ ਸਭ ਤੋਂ ਪਹਿਲਾ ਇੰਡੀਕੇਟਰ ਹੈ ਜਿਹੜਾ ਉਹ ਸ਼ੇਅਰ ਮਾਰਕੀਟ ਤੋਂ ਪਤਾ ਲੱਗਦਾ ਅੰਦਾਜ਼ਾ ਹੁੰਦਾ ਕਿ ਸ਼ੇਅਰ ਮਾਰਕੀਟ ਉੱਪਰ ਜਾਂਦੀ ਹੈ ਕਿ نیچے ਜਾਂਦੀ ਹੈ। ਔਰ ਅੱਜ ਜਿਵੇਂ ਹੀ ਬਜਟ ਪੇਸ਼ ਹੋਇਆ ਜਿਸ ਤਰੀਕੇ ਦੇ ਨਾਲ ਸ਼ੇਅਰ ਮਾਰਕੀਟ ਗਿਰੀ ਹੈ ਇਹ ਭਾਜਪਾ ਸਰਕਾਰ ਮੋਦੀ ਸਾਹਿਬ 400 ਪਾਰ ਦੀਆਂ ਗੱਲਾਂ ਕਰਦੇ ਸੀਗੇ ਤੇ ਇੱਕ ਲੰਗੜੀ ਲੂਲੀ ਜੀ ਸਰਕਾਰ ਦੇਸ਼ ਦੇ ਲੋਕਾਂ ਨੇ ਬਣਾਈ ਔਰ ਉਸੇ ਸਰਕਾਰ ਨੂੰ ਬਚਾਉਣ ਵਾਲਾ ਬਜਟ ਇਹ ਮੈਨੂੰ ਨਜ਼ਰ ਆਇਆ ਹੈ ਦੇਸ਼ ਦਾ ਬਜਟ ਨਹੀਂ ਨਜ਼ਰ ਆਇਆ ਹੈਗਾ ਪ੍ਰਧਾਨ ਮੰਤਰੀ ਸਾਹਿਬ ਨੇ ਆਪਦੀ ਕੁਰਸੀ ਕਿਵੇਂ ਬਚਾਉਣੀ ਹੈ ਸਿਰਫ ਔਰ ਸਿਰਫ ਇਸ ਬਜਟ ਦੇ ਵਿੱਚ ਉਹ ਪ੍ਰਮੁਖਤਾ ਤੇ ਪ੍ਰਤੱਖਤਾ ਦੇ ਨਾਲ ਉਹ ਸਾਹਮਣੇ ਆਇਆ ਹੈ ਦੇਸ਼ ਦੇ ਕਿਸੇ ਵਰਗ ਦੇ ਲਈ ਮੈਨੂੰ ਇਸ ਬਜਟ ਦੇ ਕੁਝ ਵਿੱਚ ਕੁਝ ਵੀ ਨਜ਼ਰ ਨਹੀਂ ਆਇਆ ਹੈਗਾ